ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਜਰਸੀ ਬੈਡ ਦਿਖਾਉਣੀ ਆ, ਸੂਈ ਸਵਾਈ ਆ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੂਟਾ ਸਿੰਘ, ਪਿੰਡ ਘੁੰਸ, ਜ਼ਿਲ੍ਹਾ ਬਰਨਾਲਾ।
ਤਪੇ ਦੇ ਨਾਲ ਆ ਗਿਆ ਬਿਲਕੁਲ ਹਾਂ।
ਹਾਂ, ਤਪੇ ਤੋਂ 5 ਕਿਲੋਮੀਟਰ ਆ।
ਠੀਕ ਹੈ, ਮੋਬਾਈਲ ਨੰਬਰ ਆਪਣਾ?
94 174 80 118।
94174 80।
118।
ਜਿਹੜਾ ਆਪਾਂ ਜਰਸੀ ਬੈੜ ਦੇਖੀਏ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਈ ਆ ਬਾਈ ਜੀ।
ਆ ਬੱਚਾ ਆ ਗਿਆ ਮੇਲ ਕਾਫ ਹਨਾ?
ਹਾਂਜੀ, ਮੇਲ ਕਾਫ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ 15 ਦਿਨ ਹੋ ਗਏ ਬਾਈ ਜੀ।
ਠੀਕ ਹੈ, ਦੁੱਧ ਹੁਣ ਚੋਣ ਵਾਲਾ ਕਿੰਨਾ ਹੈਗਾ?
ਹੁਣ 12 12 ਲੀਟਰ ਮੰਨੋ, 11 ਲੀਟਰ ਤਿਆਰ ਹੈ ਜਮਾਂ।
5.5 ਟਾਈਮ ਦਾ ਮਿਣ ਕੇ ਦੇ ਦਾਂਗੇ।
ਹਾਂਜੀ ਹਾਂ, ਦੇ ਦਾਂਗੇ ਜਮਾ, 12 ਵੀ ਤਿਆਰ ਹੈ ਹੁਣ।
ਠੀਕ ਹੈ, ਚੋਣ ਚਵਾ ਧਾਰਾ ਇੱਕ ਨੰਬਰ।
ਜਮਾ ਇੱਕ ਨੰਬਰ ਆਈ ਚਾਲ।
ਠੀਕ ਹੈ, ਰੇਟ ਇਹਦਾ ਕੀ ਰੱਖਿਆ?
ਰੇਟ ਬਾਈ ਜੀ 65,000 ਰੁਪਏ।
ਗੁੰਜਾਇਸ਼ ਹੋ ਜੂਗੀ?
ਹਾਂ, ਮਾੜੀ ਮੋਟੀ ਹੋਈ, ਬਾਕੀ ਜਾਇਜ਼ ਹੀ ਆ।
ਠੀਕ ਹੈ, ਇਹ ਆਪਣੀ ਘਰ ਦੀ ਹੀ ਲੈਂਦੀ ਹੈ?
ਨਹੀਂ, ਕਰਦੀ ਆ ਬਾਈ ਜੀ।
ਠੀਕ ਹੈ, ਘਰ ਦੀ ਵਹਿੜ ਹੈਗੀ ਤੇ ਮੰਨ ਕੇ ਚਲੋ ਵੀ ਚੰਗੇ ਬੱਚੇ ਪਾਉਂਦੀ ਹੈ ਹਨਾ?
ਹਾਂਜੀ, ਆ ਬੱਸੀ ਇਹਦੀ ਆ ਜੀ।
ਅੱਛਾ, ਪਿਛਲੀ ਵਾਰ ਦੀ ਬੱਚੀ ਵੀ ਘਰੇ ਖੜੀ ਹੈ ਹਨਾ? ਤੇ ਐਤਕੀ ਇਹਨੇ ਅੱਗਾ ਮੇਲ ਗਾਫ ਪਾਤਾ ਹਨਾ?
ਹਾਂਜੀ, ਇਹਦੀ। ਹਾਂਜੀ, ਮਿਲ ਕੇ ਪਤਾ ਜੀ।
ਠੀਕ ਹੈ, ਤੇ 65,000 ਚ ਮਾਨਦਾਨ ਹੋ ਜਾਊਗਾ?
ਹਾਂਜੀ, ਮਾਨਤਾਨ ਹੋ ਜੂਗਾ।
ਤੋਰਿਓ ਬਾਹਰ ਨੂੰ। ਸੋ ਬ్రో, ਮੂੰਹ ਮੱਥਾ ਬਹੁਤ ਜ਼ਿਆਦਾ ਚੰਗਾ, ਜਰਸੀ ਵਹਿੜ ਸਾਫ ਸੁਥਰੀ। ਵੀਡੀਓ ਕਵਰ ਕਰਨ ਟਾਈਮ ਆਪਣਾ 12 ਕੁ ਦੇ ਆਸ-ਪਾਸ ਦਾ ਹੋਊਗਾ, 11:30 11:45 ਦਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਚਵਾਈ ਕਿਉਂਕਿ ਆਪਾਂ ਨੂੰ ਪਤਾ ਹੈ 6:30 ਆਮ ਘਰਾਂ 'ਚ ਹੁੰਦੀ ਆ, ਥੋੜਾ ਬੱਚੇ ਨੂੰ ਜ਼ਿਆਦਾ ਦੌੜਦੀ ਹੈ, ਇਧਰ ਭਾਈ ਸਾਵੇਂ ਨੂੰ ਜਾਂਦੀ ਆ। ਤੇ ਬਾਕੀ ਕੱਦ ਬੈੱਡ ਦੇਖੋ ਤੇ ਝੋਲੀ ਝਾਲੀ ਪੂਰੀ ਚੰਗੀ ਆ। ਤੇ ਇਹ ਕੱਦ ਕਾਠ ਦੇ ਮੰਨ ਕੇ ਚਲੋ ਸਮੀ ਪਲੀ ਪੂਰੀ ਫੁੱਲ ਆ ਹਨਾ?
ਹਾਂਜੀ, ਇਹ ਪੂਰੀ ਸਮਝ ਹੋਈ ਵੀਰੇ।
ਠੀਕ ਹੈ, ਦੁੱਧ ਫਿਰ ਮੰਨ ਕੇ ਚਲੋ ਪੂਰਾ ਫੈਟ ਵਾਲਾ ਹੋ ਜਾਵਾਂ ਇਹਦਾ?
ਇਹ 5 ਤੋਂ 6 ਜ਼ੀਰੋ ਫੈਟ ਆਉਂਦੀ ਆ।
ਮੰਨ ਲਾ ਘਰੇ ਵਰਤਣ ਵਾਲਾ ਦੁੱਧ ਵਧੀਆ ਇਹਦਾ।
ਹਾਂਜੀ, 5 ਤੋਂ 6 ਜ਼ੀਰੋ ਫੈਟ ਆਉਂਦੀ ਆ।
ਠੀਕ ਹੈ, ਤੇ ਸੂਈ ਨੂੰ ਹੋ ਗਏ 15 17 ਦਿਨ।
ਹਾਂਜੀ, ਹਾਂ, ਹੋ ਗਈ।
ਸੋ 15 17 ਦਿਨ ਹੋ ਗਏ ਸੂਈ ਨੂੰ ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖੋ, ਚੋਣ ਪਸਮਾ ਦੀ ਬਿਲਕੁਲ ਇੱਕ ਨੰਬਰ ਆ। ਪਿੰਡ ਘੌਣਸਾ, ਜ਼ਿਲ੍ਹਾ ਬਰਨਾਲਾ। ਨੰਬਰ ਬੋਲਿਓ ਵੀਰ ਦੁਬਾਰੇ ਆਪਣਾ।
94 174 80 118।
ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ।